ਜਦੋਂ ਉੱਥੇ ਰਹਿ ਰਹਿ ਕੇ ਨਾ ਹਰ ਬੰਦਾ ਪੰਜਾਬ ਨੂੰ ਮਿਸ ਕਰਦਾ ਜੀ। ਉੱਥੇ ਜਦੋਂ ਪਿਛਲੀ ਉਮਰ 'ਚ ਆਉਣਾ ਸ਼ੁਰੂ ਹੁੰਦਾ ਆ ਤੇ ਉਹਦੇ ਦਿਮਾਗ 'ਚ ਇੱਕੋ ਪਿਕਚਰ ਘੁੰਮਦੀ ਆ ਵੀ ਮੈਂ ਕਿਸੇ ਤਰੀਕੇ ਪੰਜਾਬ ਜਾਵਾਂ। ਉਹ ਮੇਰੇ ਵੀ ਘੁੰਮਦੀ ਸੀ। ਤੇ ਜਦੋਂ ਮੈਂ ਪੰਜਾਬ ਆਉਂਦਾ ਰਹਿੰਦਾ ਹਾਂ, ਹਰ ਸਾਲ ਆਉਂਦਾ ਹਾਂ, ਪਰ ਇੱਥੇ ਕੋਈ ਸਾਡੇ ਲਈ ਮਤਲਬ ਜਿੱਦਾਂ ਘਰ ਦੇ ਵਿੱਚ ਗੈਸਟ ਗੈਸਟ ਆਉਂਦੇ ਆ, ਉਹ ਇਹ ਪੁੱਛਦੇ ਵੀ ਵਾਪਸ ਨਹੀਂ ਆਉਣਾ। ਹੁਣ ਮੈਂ ਜਦੋਂ ਪੰਜਾਹ ਸਾਲਾਂ ਦੀ ਉਮਰ ਦੇ ਲਾਗੇ ਬੰਨੇ ਪਹੁੰਚਿਆ ਤੇ ਮੈਂ ਸੋਚਿਆ ਵੀ ਕੁਛ ਨਾ ਕੁਛ ਇੱਦਾਂ ਦਾ ਕਰੀਏ ਜਿਹੜਾ ਮੇਰਾ ਰੂਟੀਨ 'ਚ ਆਉਣਾ ਪੰਜਾਬ ਹੋਵੇ, ਸਿਰਫ ਗੱਲਾਂ 'ਚ ਨਹੀਂ, ਪ੍ਰੈਕਟੀਕਲੀ ਮੈਂ ਬਣਾਇਆ ਜੀ। ਤੇ ਮੈਂ ਵਾਪਸ ਆਉਣ ਬਾਰੇ ਸੋਚਿਆ ਸੀ ਤੇ ਮੈਂ ਬਣਾ ਵੀ ਦਿੱਤਾ। ਮੇਰੇ ਮਾਈਂਡ 'ਚ ਪਿਕਚਰ ਹੈਗੀ ਸੀ ਵੀ ਮੈਂ ਫਾਰਮ ਖੋਲ੍ਹਣਾ, ਪਰ ਇਹ ਨਹੀਂ ਪਿਕਚਰ ਹੈਗੀ ਵੀ ਮੈਂ ਬੱਕਰੀਆਂ ਦਾ ਫਾਰਮ ਖੋਲ੍ਹੂੰਗਾ ਜੀ। ਤੇ ਮੇਰੇ ਦਿਮਾਗ 'ਚ ਮੈਂ ਕੋਈ ਫਾਰਮ ਬਣਾਉਂਗਾ ਜਿੱਥੇ ਮੈਂ ਐਚ ਐਫ ਗਾਵਾਂ ਰੱਖੂੰਗਾ, ਆਰਾਮ ਨਾਲ ਬੈਠਿਆ ਕਰਾਂਗੇ ਹੌਲੀਡੇਜ਼ ਆ ਕੇ ਆਪਣੇ ਪਰਿਵਾਰ ਨੂੰ ਇੱਥੇ ਸ਼ਾਂਤੀ ਨਾਲ ਰਿਲੈਕਸ ਆ। ਪੰਜਾਬ ਬੜਾ ਸੋਹਣਾ ਆ ਤੇ ਇੱਥੇ ਆਪਣੇ ਕਲਚਰ ਨਾਲ ਜੁੜਨ ਲਈ ਕੁਛ ਨਾ ਕੁਛ ਤੇ ਚਾਹੀਦਾ। ਫਿਰ ਜਦੋਂ ਮੈਂ ਪੰਜਾਬ ਦੇ ਵਿੱਚ ਫਾਰਮ ਬਣਾਉਣ ਬਾਰੇ ਸੋਚਿਆ ਨਾ ਜੀ, ਉਦੋਂ ਫਿਰ ਵੇਖਿਆ ਪੰਜਾਬ ਦੇ ਵਿੱਚ ਆ ਕੇ ਵੀ ਇਹ ਇੱਕ ਨਵਾਂ ਟ੍ਰੈਂਡ ਆ ਜਿਹੜਾ ਗੋਟ ਫਾਰਮਿੰਗ। ਨਹੀਂ, ਮੇਰੇ ਕੋਲ ਤੇ ਸਾਹਮਣੇ ਡੇਢ ਕਿੱਲਾ ਜ਼ਮੀਨ ਆ ਜੀ, ਮੈਂ ਉੱਥੇ ਲੈ ਕੇ ਜਾਂਦਾ ਇਹਨਾਂ ਨੂੰ, ਉੱਥੇ ਵੀ ਤੋਰਦੇ ਫਿਰਦੇ ਆ। ਹਾਂਜੀ, ਤੇ ਉੱਥੇ ਚਲੋ ਅੱਧਾ ਘੰਟਾ ਘੁੰਮ ਫਿਰ ਆਉਂਦੀਆਂ ਤੇ ਉਹਦੇ ਨਾਲ ਉਹਨਾਂ ਨੂੰ ਥੋੜ੍ਹੀ ਚੇਂਜ ਆ ਜਾਂਦੀ ਹੈ। ਪਰ ਜਿਹੜੀ ਇਹ ਬੀਟਲ ਹੈ ਇਹਨੂੰ ਬਾਹਰ ਲੈ ਕੇ ਜਾ ਸਕਦਾ, ਜਿਹੜੀ ਬਰਬਰੀ ਆ ਨਾ ਜੀ, ਮੇਰੇ ਕੋਲ ਛੋਟੀਆਂ ਗੋਟਸ ਆ, ਇਹਨਾਂ ਨੂੰ ਤੁਸੀਂ ਨਾ ਵੀ ਲੈ ਕੇ ਜਾਓ ਨਾ ਤੇ ਇਹ ਘਰੇ ਵੀ ਰੱਖੀਆਂ ਜਾ ਸਕਦੀਆਂ। ਪੰਜਾਬ ਗੌਰਮੈਂਟ ਨਹੀਂ, ਸੈਂਟਰ ਗੌਰਮੈਂਟ ਵੱਲੋਂ ਸਕੀਮ ਆਈ ਐਨ ਐਲ ਐਮ। ਇਹ ਐਨ ਐਲ ਐਮ ਦੀ ਸਕੀਮ ਦੇ ਤਹਿਤ ਉਹਨਾਂ ਨੇ ਲੋਨ ਦੇਣੇ ਸ਼ੁਰੂ ਕੀਤੇ ਆ ਤੇ ਲੋਨ ਦੇ ਵਿੱਚ ਪੰਜਾਹ ਪਰਸੈਂਟ ਸਬਸਿਡੀ ਹੈ ਜੀ। ਦਸ ਲੱਖ ਵੀ ਲੈ ਸਕਦੇ, ਵੀਹ ਲੱਖ ਵੀ, ਪੰਜਾਹ ਲੱਖ ਵੀ, ਕਰੋੜ ਦੀ ਇੱਕ ਲੋਨ ਦੀ ਸੈਂਕਸ਼ਨ ਮਿਲ ਜਾਂਦੀ ਹੈ ਜੀ। ਦੇਖੋ, ਪੰਜਾਬ ਦੇ ਵਿੱਚ ਕੰਮ ਦੀ ਘਾਟ ਨਹੀਂ ਹੈਗੀ। ਜਦੋਂ ਅਸੀਂ ਫੋਰਨ ਤੋਂ ਆਉਂਦੇ ਹਾਂ ਨਾ, ਸਾਨੂੰ ਇੱਥੇ ਜਿੱਦਾਂ ਅਸੀਂ ਫੋਰਨ ਤੋਂ ਆਉਂਦੇ ਹਾਂ, ਸਾਨੂੰ ਹਰ ਪਤਾ ਲੱਗ ਰਿਹਾ ਹੁੰਦਾ ਵਾ ਵੀ ਕਿਹੜੀ ਚੀਜ਼ ਨੈਗੇਟਿਵ ਹੈ, ਕਿਹੜੀ ਪੋਜ਼ੀਟਿਵ ਹੈ, ਕਿਉਂਕਿ ਅਸੀਂ ਬਾਹਰੋਂ ਆ ਕੇ ਦੇਖਦੇ ਹਾਂ। ਇੱਥੇ ਤੇ ਲੇਬਰ ਨਹੀਂ ਲੱਭ ਰਹੀ ਜੀ। ਬਾਹਰਲੀਆਂ ਸਟੇਟਾਂ ਦੇ ਬੰਦੇ ਆਣ ਕੇ ਰੇਹੜੀਆਂ ਲਾ ਕੇ ਕੋਠੀਆਂ ਪਾਈ ਜਾਂਦੇ ਆ, ਜਿਹੜੀਆਂ ਮੈਂ ਅੱਖਾਂ ਵੇਖਿਆ, ਕਿਸੇ ਨੇ ਤੀਹ ਲੱਖ ਦੀ ਕੋਠੀ, ਪੰਜਾਹ ਲੱਖ ਦੀ, ਉਹਨਾਂ ਨੂੰ ਕੰਮ ਕਿੱਥੋਂ ਲੱਭ ਗਿਆ ਜੀ? ਤੇ ਸਾਡੇ ਬੰਦਿਆਂ ਨੂੰ ਪੁੱਛ ਲਓ ਤੇ ਕੰਮ ਹੀ ਨਹੀਂ ਹੈਗਾ। ਪਰ ਜਦੋਂ ਇਹ ਬਾਹਰਲੇ ਮੁਲਕ 'ਚ ਜਾਂਦੇ ਆ ਪੈਸੇ ਲਾ ਕੇ, ਉੱਥੇ ਇਹ ਉਹ ਲੇਬਰ ਕਰਦੇ ਆ ਜਿਹੜੀ ਦੱਸਣ ਲੱਗਿਆਂ ਵੀ ਸ਼ਰਮ ਆਉਂਦੀ ਆ।
Rozana Spokesman ਵੇਖ ਰਹੇ ਸਾਰੇ ਦਰਸ਼ਕਾਂ ਦਾ ਫਿਰ ਤੋਂ ਸਵਾਗਤ ਕਰਦਾ ਹਾਂ। ਮੈਂ ਕੁਲਦੀਪ ਸੰਦੀਪਾ। ਅੱਜ ਇੱਕ ਮੋਟੀਵੇਸ਼ਨ ਵਾਲੀ ਵੀਡੀਓ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ। ਅੱਜ ਦੇ ਯੁੱਗ ਵਿੱਚ ਅੱਜ ਦੀ ਨੌਜਵਾਨ ਪੀੜ੍ਹੀ ਜਿਹੜੀ ਆਪਣੇ ਪੰਜਾਬ 'ਚ ਆਪਣੀਆਂ ਪੈਲੀਆਂ, ਆਪਣੀ ਜ਼ਮੀਨ ਜਾਇਦਾਦ ਵੇਚ ਕੇ ਬਾਹਰ ਜਾ ਰਹੀ ਆ, ਉਹਨਾਂ ਨੌਜਵਾਨਾਂ ਵਾਸਤੇ ਇੱਕ ਪ੍ਰੇਰਣਾ ਲੈ ਕੇ ਆਏ ਆ। ਅੱਜ ਇੱਕ ਨੌਜਵਾਨ ਨੂੰ ਜਾਂ ਇੱਕ ਵਿਅਕਤੀ ਨੂੰ ਮਿਲਾਉਣ ਜਾ ਰਹੇ ਹਾਂ ਜਿਹੜਾ ਆਪਣੇ ਇੰਗਲੈਂਡ ਦੀ ਭੂਮੀ ਤੋਂ ਉੱਠ ਕੇ ਜਿਹਨੇ ਪੰਜਾਬ ਵਿੱਚ ਆਪਣੇ Tarntaran ਜ਼ਿਲ੍ਹੇ ਵਿੱਚ ਆਪਣਾ ਕਾਰੋਬਾਰ ਸ਼ੁਰੂ ਕੀਤਾ ਵਾ।
ਬੱਕਰੀਆਂ ਦਾ ਕਾਰੋਬਾਰ ਸ਼ੁਰੂ ਕੀਤਾ ਵਾ, ਬੱਕਰੀ ਦਾ ਫਾਰਮ ਬਣਾਇਆ ਵਿਰਸਾ ਫਾਰਮ ਨਾਂ ਤੇ। ਤਸਵੀਰਾਂ ਪਹਿਲਾਂ ਸਾਂਝੀ ਕਰ ਦਈਏ, ਇਹ ਵੇਖ ਸਕਦੇ ਹੋ, ਇਹ ਵਿਰਸਾ ਫਾਰਮ ਡਾਲੇ ਕੇ ਟਿੰਮੀ ਸਿੰਘ, ਜਿਹੜਾ ਕਿ ਇੰਗਲੈਂਡ ਦਾ ਰਹਿਣ ਵਾਲਾ, ਬਾਈ ਸਾਲ ਤੋਂ ਇੰਗਲੈਂਡ ਵਿੱਚ ਰਹਿ ਕੇ ਆਪਣੇ ਪਿਛੋਕੜ ਨਾਲ ਜੁੜਿਆ ਪਿਆ ਹੈ, ਆਪਣੇ ਪਿਛੋਕੜ ਨਾਲ ਜੁੜਿਆ, ਆਪਣੀ ਜਿਹੜੀ ਜਾਇਦਾਦਾਂ, ਜਿਹੜੀ ਜ਼ਮੀਨ ਜਿਹੜੀ ਆ, ਉੱਥੇ ਆ ਕੇ ਇਹਨੇ ਆਪਣਾ ਫਾਰਮ ਖੋਲ੍ਹਿਆ ਵਾ। ਤੇ ਦੂਜੇ ਜਿਹੜੇ ਵੀਰ ਜਿਹੜੇ ਦੇਸ਼ਾਂ ਵਿਦੇਸ਼ਾਂ 'ਚ ਇੱਥੋਂ ਪੰਜਾਬ ਨੂੰ ਛੱਡ ਕੇ ਬਾਹਰ ਜਾ ਰਹੇ ਆ, ਉਹਨਾਂ ਨੂੰ ਪ੍ਰੇਰਨਾ ਦੇ ਰਿਹਾ ਵੀ ਅਗਰ ਅਸੀਂ ਹਿੰਮਤ ਕਰੀਏ ਤਾਂ ਅਸੀਂ ਆਪਣੇ ਪੈਸੇ ਪੰਜਾਬ ਵਿੱਚ ਲਾ ਕੇ ਵੀ ਅਸੀਂ ਕਾਰੋਬਾਰ ਸ਼ੁਰੂ ਕਰ ਸਕਦੇ ਹਾਂ। ਅਸੀਂ ਟਿੰਮੀ ਸਿੰਘ ਨਾਲ ਤੁਹਾਡੀ ਗੱਲ ਮੁਲਾਕਾਤ ਤੁਹਾਡੀ ਕਰਾਵਾਂਗੇ, ਉਹਨਾਂ ਵੀ ਗੱਲਬਾਤ ਕਰਾਂਗੇ। ਜਿਹੜੀਆਂ ਬੱਕਰੀਆਂ ਜਿਹੜੇ ਫਾਰਮ ਬਣਾਇਆ ਵਾ, ਉਹ ਵੀ ਅੰਦਰੋਂ ਦਿਖਾਉਣੇ ਤੁਹਾਨੂੰ ਵੀ ਕਿਸ ਤਰ੍ਹਾਂ ਦਾ ਫਾਰਮ ਹੈ ਤੇ ਕਿਹੜੀ ਕਿਹੜੀ ਬਰੀਡ ਦੀਆਂ ਜਿਹੜੀਆਂ ਬੱਕਰੀਆਂ ਜਾਂ ਬੱਕਰੇ ਰੱਖੇ ਹੋਏ ਨੇ, ਤੇ ਨਾਲੇ ਦੱਸਾਂਗੇ ਵੀ ਕਿਹੜੀ ਕਿਹੜੀਆਂ ਸਾਨੂੰ ਸ਼ਰਤਾਂ ਪੂਰੀ ਕਰਨੀਆਂ ਚਾਹੀਦੀਆਂ ਜਾਂ ਸਰਕਾਰ ਵੱਲੋਂ ਸਾਨੂੰ ਕੀ ਮਦਦ ਮਿਲਦੀ ਆ। ਆਓ ਆਪਾਂ ਟਿੰਮੀ ਸਿੰਘ ਨਾਲ ਗੱਲਾਂ ਬਾਤਾਂ ਵੀ ਕਰਦੇ ਹਾਂ ਤੇ ਪਹਿਲਾਂ ਤੁਹਾਨੂੰ ਫਾਰਮ ਵੀ ਵਿਖਾਉਂਦੇ ਹਾਂ ਕਿਸ ਤਰ੍ਹਾਂ ਦਾ ਫਾਰਮ ਬਣਾਇਆ, ਟਿੰਮੀ ਸਿੰਘ ਦੀ ਸੋਚ। ਤਾਂ ਸਾਡੇ ਨਾਲ ਮੌਜੂਦ ਨੇ ਇੰਗਲੈਂਡ ਦੇ ਐਨ ਆਰ I U K ਵਾਸੀ ਟਿੰਮੀ ਸਿੰਘ, ਜਿਨ੍ਹਾਂ ਨੇ ਆਪਣੀ ਨਵੇਕਲੀ ਸੋਚ ਜਰੀਏ ਇਹ ਫਾਰਮ ਤਿਆਰ ਕੀਤਾ ਵਾ ਜਿੱਥੇ ਬੱਕਰੀਆਂ ਪਾਲੀਆਂ ਵਾ। ਆਓ ਸਵਾਗਤ ਕਰਦੇ ਹਾਂ ਆਪਣੇ ਚੈਨਲ ਤੇ, ਨਾਲੇ ਤੁਹਾਨੂੰ ਦੱਸਦੇ ਹਾਂ ਵੀ ਇਹ ਜਿਹੜਾ ਕਾਰੋਬਾਰ ਜਿਹੜਾ ਸ਼ੁਰੂ ਕੀਤਾ ਵਾ, ਇਹਦੇ ਵਿੱਚ ਕਿਹੜੀਆਂ ਕਿਹੜੀਆਂ ਜਿਹੜੀਆਂ ਸ਼ਰਤਾਂ ਪੂਰੀਆਂ ਕੀਤੀਆਂ। ਇਹ ਟਿੰਮੀ ਸਿੰਘ ਜੀ, ਪਹਿਲਾਂ ਪਹਿਲਾਂ ਬਹੁਤ ਬਹੁਤ ਸਵਾਗਤ।
ਹਾਂ, thank you very much. Rozana Spokesman team ਦਾ ਬਹੁਤ ਬਹੁਤ ਧੰਨਵਾਦ ਸਾਡੇ ਇਸ ਵਿਰਸਾ ਫਾਰਮ ਤੇ ਆਉਣ ਲਈ। Thank you ਜੀ।
ਇੱਕੋ ਸਵਾਲ ਸਾਡਾ ਜੀ, ਲੋਕ ਇੱਥੋਂ ਪੰਜਾਬ ਚੋਂ ਪੈਸੇ ਲਾ ਕੇ ਬਾਹਰ ਜਾ ਰਹੇ ਆ, ਪਰ ਤੁਸੀਂ ਤੁਹਾਡਾ ਕੀ, ਤੁਸੀਂ ਕਿੱਦਾਂ ਸੋਚ ਲਿਆ ਵੀ ਮੈਂ ਜਿਹੜਾ ਬਾਹਰ ਤੋਂ ਬਾਹਰੋਂ ਇੱਥੇ ਆ ਕੇ ਕੰਮ ਕਾਰ ਸ਼ੁਰੂ ਕਰਨਾ ਵਾ?
ਜੀ ਹਾਂਜੀ, ਐਕਚੁਅਲੀ ਜਦੋਂ ਉੱਥੇ ਰਹਿ ਰਹਿ ਕੇ ਨਾ ਹਰ ਬੰਦਾ ਪੰਜਾਬ ਨੂੰ ਮਿਸ ਕਰਦਾ ਜੀ। ਉੱਥੇ ਜਦੋਂ ਪਿਛਲੀ ਉਮਰ 'ਚ ਆਉਣਾ ਸ਼ੁਰੂ ਹੁੰਦਾ ਆ ਤੇ ਉਹਦੇ ਦਿਮਾਗ 'ਚ ਇੱਕੋ ਪਿਕਚਰ ਘੁੰਮਦੀ ਆ ਵੀ ਮੈਂ ਕਿਸੇ ਤਰੀਕੇ ਪੰਜਾਬ ਜਾਵਾਂ। ਉਹ ਮੇਰੇ ਵੀ ਘੁੰਮਦੀ ਸੀ। ਤੇ ਜਦੋਂ ਮੈਂ ਪੰਜਾਬ ਆਉਂਦਾ ਰਹਿੰਦਾ ਹਾਂ, ਹਰ ਸਾਲ ਆਉਂਦਾ ਹਾਂ, ਪਰ ਇੱਥੇ ਕੋਈ ਸਾਡੇ ਲਈ ਮਤਲਬ ਜਿੱਦਾਂ ਘਰ ਦੇ ਵਿੱਚ ਗੈਸਟ ਗੈਸਟ ਆਉਂਦੇ ਆ, ਉਹ ਇਹ ਪੁੱਛਦੇ ਵੀ ਵਾਪਸ ਨਹੀਂ ਆਉਣਾ। ਤੇ ਹੁਣ ਮੈਂ ਜਦੋਂ ਪੰਜਾਹ ਸਾਲਾਂ ਦੀ ਉਮਰ ਦੇ ਲਾਗੇ ਬੰਨੇ ਪਹੁੰਚਿਆ ਤੇ ਮੈਂ ਸੋਚਿਆ ਵੀ ਕੁਛ ਨਾ ਕੁਛ ਇੱਦਾਂ ਦਾ ਕਰੀਏ ਜਿਹੜਾ ਮੇਰਾ ਰੂਟੀਨ 'ਚ ਆਉਣਾ ਪੰਜਾਬ ਹੋਵੇ, ਸਿਰਫ ਗੱਲਾਂ 'ਚ ਨਹੀਂ, ਪ੍ਰੈਕਟੀਕਲੀ ਮੈਂ ਬਣਾਇਆ ਜੀ। ਤੇ ਮੈਂ ਵਾਪਸ ਆਉਣ ਬਾਰੇ ਸੋਚਿਆ ਸੀ ਤੇ ਮੈਂ ਬਣਾ ਵੀ ਦਿੱਤਾ। ਤੇ ਇਹੋ ਜਿਹੇ ਮੇਰੇ ਹਜ਼ਾਰਾਂ ਹੀ ਵੀਰ ਫੋਰਨ ਕੰਟਰੀ ਦੇ ਵਿੱਚ ਜਿਹੜੇ ਇਸ ਤਰੀਕੇ ਨਾਲ ਸੋਚ ਰਹੇ ਵੀ ਵਾਪਸ ਜਾਈਏ, ਪਰ ਆ ਨਹੀਂ ਸਕਦੇ ਕਿਉਂਕਿ ਉਹਨਾਂ ਨੇ ਹਾਲੇ ਪੈਰ ਨਹੀਂ ਬੰਨੇ, ਬਹੁਤਾ ਕੁਛ ਵੇਚ ਕੇ ਇੱਥੋਂ ਚਲੇ ਗਏ।
ਟਿੰਮੀ ਸਿੰਘ ਜੀ, ਕਿੰਨੇ ਸਾਲ ਹੋ ਗਏ ਇੱਥੇ ਯੂਕੇ ਵਿੱਚ?
ਮੈਨੂੰ ਜੀ ਇਸ ਸਾਲ ਬਾਈ ਸਾਲ ਹੋ ਜਾਣੇ।
ਬਾਈ ਸਾਲ।
ਹਾਂਜੀ।
ਤੇ ਜਿਹੜਾ ਇਹ ਹੁਣ ਫੁਰਨਾ ਫਿਰਿਆ ਵਾ, ਇਹ ਫਿਰ ਕਿੱਦਾਂ ਦਿਮਾਗ 'ਚ ਆਇਆ ਵੀ ਮੈਂ ਇੱਥੇ ਆ ਕੇ ਜਿਹੜਾ ਫਾਰਮ ਖੋਲ੍ਹਿਆ ਜਾਵੇ?
ਅਮ ਮੇਰੇ ਮਾਈਂਡ 'ਚ ਪਿਕਚਰ ਹੈਗੀ ਸੀ ਵੀ ਮੈਂ ਫਾਰਮ ਖੋਲ੍ਹਣਾ, ਪਰ ਇਹ ਨਹੀਂ ਪਿਕਚਰ ਹੈਗੀ ਵੀ ਮੈਂ ਬੱਕਰੀਆਂ ਦਾ ਫਾਰਮ ਖੋਲ੍ਹੂੰਗਾ ਜੀ। ਤੇ ਮੇਰੇ ਦਿਮਾਗ 'ਚ ਵੀ ਮੈਂ ਕੋਈ ਫਾਰਮ ਬਣਾਉਂਗਾ ਜਿੱਥੇ ਮੈਂ ਐਚ ਐਫ ਗਾਵਾਂ ਰੱਖੂੰਗਾ, ਆਰਾਮ ਨਾਲ ਬੈਠਿਆ ਕਰਾਂਗੇ ਹੌਲੀਡੇਜ਼ ਆ ਕੇ ਆਪਣੇ ਪਰਿਵਾਰ ਨੂੰ ਇੱਥੇ ਸ਼ਾਂਤੀ ਨਾਲ ਰਿਲੈਕਸ ਆ। ਪੰਜਾਬ ਬੜਾ ਸੋਹਣਾ ਆ ਤੇ ਇੱਥੇ ਆਪਣੇ ਕਲਚਰ ਨਾਲ ਜੁੜਨ ਲਈ ਕੁਛ ਨਾ ਕੁਛ ਤੇ ਚਾਹੀਦਾ। ਫਿਰ ਜਦੋਂ ਮੈਂ ਪੰਜਾਬ ਦੇ ਵਿੱਚ ਫਾਰਮ ਬਣਾਉਣ ਬਾਰੇ ਸੋਚਿਆ ਨਾ ਜੀ, ਉਦੋਂ ਫਿਰ ਵੇਖਿਆ ਪੰਜਾਬ ਦੇ ਵਿੱਚ ਆ ਕੇ ਵੀ ਇਹ ਇੱਕ ਨਵਾਂ ਟ੍ਰੈਂਡ ਆ ਜਿਹੜਾ ਗੋਟ ਫਾਰਮਿੰਗ।
ਸਾਰੇ ਨਵੇਂ ਜਨਰੇਸ਼ਨ, ਨਵੇਂ ਬੰਦੇ, ਸਾਰੇ ਵੱਡੇ ਵੱਡੇ ਬਿਜ਼ਨਸਮੈਨ, ਈਵਨ ਕਿ ਲੀਡਰ ਵੀ ਇਹ ਕੰਮ ਨੂੰ ਕਰ ਰਹੇ ਆ। ਫਿਰ ਉਹਨੂੰ ਵੇਖਦੇ ਹੋਇਆ ਫਿਰ ਮੈਂ ਆਪਣਾ ਟਰਨ ਮਤਲਬ ਦਿਮਾਗ ਨੂੰ ਸ਼ਿਫਟ ਕੀਤਾ ਤੇ ਮੈਂ ਗੋਟ ਫਾਰਮਿੰਗ ਵੱਲ ਆ ਗਿਆ ਜੀ। ਹਾਂਜੀ।
ਅ- ਅਗਰ ਗੱਲ ਕੀਤੀ ਜਾਵੇ ਤਾਂ ਫਿਰ ਕਿਹੜੀ ਕਿਹੜੀ ਜਿਹੜੀ ਬਰੀਡ ਜਿਹੜੀ ਇੱਥੇ ਲਿਆਂਦੀ, ਜਿਹੜੀ ਇਹ ਚੱਲਦੀ ਪਈ ਹੈ?
ਇਹ ਮੇਰੇ ਕੋਲ ਜੀ ਦੋ ਬਰੀਡਸ ਆ। ਇੱਕ ਤੇ ਬੀਟਲ ਆ, ਪੰਜਾਬ ਦੀ ਮੇਨ ਬਰੀਡ।
ਹੂੰ
ਇਹ ਜਿਹੜੀ ਬਰੀਡ ਆ ਨਾ ਜੀ, ਇਹ ਉਹਨਾਂ ਦੇ ਬੱਚੇ ਆ। ਉਹ ਬਰੀਡ ਆ ਬੈਠੀ ਮੇਰੀ। ਇਹਨਾਂ ਨੇ ਹੁਣ ਖਾਣਾ ਦਾਣਾ ਖਾ ਕੇ ਤੇ ਰਿਲੈਕਸ ਬੈਠੀਆਂ ਜੀ।
ਹੂੰ
ਇਹ ਜਿਹੜੀ ਬੀਟਲ ਬਰੀਡ ਆ ਜੀ, ਇਹ ਪੰਜਾਬ ਦੀ ਪੁਰਾਣੀ ਬਰੀਡ ਆ ਤੇ ਇਹ ਕਾਫੀ ਵੱਡਾ ਸਾਈਜ਼ ਕਰ ਜਾਂਦੀ ਆ। ਤੇ ਦੂਸਰੀ ਮੇਰੇ ਕੋਲ ਬਰਬਰੀ ਗੋਟਸ ਆ ਜੀ।
ਹੂੰ
ਇਹ ਬਰਬਰੀ ਗੋਟਸ ਮੈਂ ਹੁਣ ਇਹ ਪਿਛਲੇ ਦੋ ਮਹੀਨਿਆਂ ਤੋਂ ਇਹਨਾਂ ਨੂੰ ਫਾਰਮ 'ਚ ਪਾਇਆ ਜੀ।
ਹੂੰ
ਇਹ ਬੜੀ ਗਰੋਥ ਕਰਦੀ ਆ ਤੇ ਇਹ ਕਾਫੀ ਜ਼ਿਆਦਾ ਫਾਇਦੇ ਵਾਲਾ ਕੰਮ ਹੈ ਜੀ।
ਹੂੰ ਇਹਨਾਂ ਦੀ ਫਿਰ ਜਿਹੜੀ ਡਾਈਟ ਵਗੈਰਾ ਜਾਂ ਫੀਡ ਦੀ ਵੀ ਗੱਲ ਕੀਤੀ ਜਾਵੇ ਤਾਂ ਫਿਰ ਫੀਡ ਜਿਹੜੀ ਉਹ ਫਿਰ ਕਿਹੜੀ ਕਿਹੜੀ ਖਵਾਉਣੀ ਪੈਂਦੀ ਇਹਨਾਂ ਨੂੰ? ਇਹਨੂੰ ਸਾਹਮਣੇ ਵੇਖੋ, ਇੱਧਰ ਵੇਖ ਕੇ।
ਇਹਨਾਂ ਨੂੰ ਇੱਕ ਤੇ ਇੱਕ ਉਹਨਾਂ ਨੂੰ ਤੇ ਨੀਰਾ ਪਿਆਉਣੇ ਆ ਪਾਉਣੇ, ਇੱਕ ਨੀਰਾ, ਸੁੱਕਾ ਨੀਰਾ ਹੁੰਦਾ ਹੈ ਜੀ, ਜਿਵੇਂ ਛੋ- ਛੋਲਿਆਂ ਦਾ ਹੋ ਗਿਆ, ਮੂੰਗੀ ਦਾ ਹੋ ਗਿਆ, ਗਵਾਰੇ ਦਾ ਹੋ ਗਿਆ। ਤੇ ਇੱਕ ਇਹਨਾਂ ਨੂੰ ਹਰਾ ਚਾਰਾ ਤੇ ਫੀਡ ਪਾਉਣੇ ਨਾਲ ਦਾਣਾ ਵਗੈਰਾ, ਜਿਹਨੂੰ ਅਸੀਂ ਪੰਜਾਬੀ 'ਚ ਕਹੋ ਵੀ ਦਾਣਾ ਪਾਉਂਦੇ ਹਾਂ। ਹਾਂਜੀ।
ਹੂੰ
ਤੇ ਫੀਡ ਅਸੀਂ ਆਪ ਹੀ ਤਿਆਰ ਕਰਦੇ ਹਾਂ। ਤੇ ਤਿੰਨ ਕੁ ਚੀਜ਼ਾਂ ਪਾਇਓ ਤੇ ਇਹ ਆਰਾਮ ਨਾਲ ਪਲ ਜਾਂਦੀਆਂ, ਕੋਈ ਮੁਸ਼ਕਲ ਨਹੀਂ ਹੈ। ਪਰ ਮੋਸਟਲੀ ਇਹਨਾਂ ਨੂੰ ਜੇ ਵੱਡੀ ਬੀਟਲ ਦੀ ਗੱਲ ਕਰੀਏ ਤੇ ਇਹਨਾਂ ਨੂੰ ਪੁਰਾਣੇ ਜ਼ਮਾਨੇ 'ਚ ਤੇ ਸਾਰੇ ਬਾਹਰ ਹੀ ਲੈ ਕੇ ਜਾਂਦੇ ਸੀ ਤੇ ਉਹਨਾਂ ਨੇ ਬਾਹਰ ਲੈ ਕੇ ਜਾਣ ਨਾਲ ਇਹ ਆ ਵੀ ਖਰਚਾ ਘੱਟ ਹੁੰਦਾ ਹੈ, ਉਹ ਆਰਾਮ ਨਾਲ ਪਲ ਜਾਂਦੀਆਂ।
ਹੂੰ ਹੂੰ ਹੂੰ
ਤੇ ਸਾਡੇ ਹੁਣ ਜਿੱਦਾਂ ਮੈਂ ਫਾਰਮਿੰਗ ਸ਼ੁਰੂ ਕੀਤੀ ਹੈ, ਇਹਨੂੰ ਸਟਾਲ ਫੀਡਿੰਗ ਕਹਿੰਦੇ ਆ, ਵੀ ਫਾਰਮ ਦੇ ਵਿੱਚ ਰੱਖ ਕੇ ਪਾਲਣਾ।
ਹੂੰ
ਤੇ ਉਹ ਹੁਣ ਕਾਫੀ ਪੰਜਾਬ ਦੇ ਵਿੱਚ ਚੱਲ ਰਿਹਾ ਕੰਮ ਜੀ, ਕਿਉਂਕਿ ਬਾਹਰ ਚਰਾਂਦਾ ਨਹੀਂ ਹੈਗੀਆਂ ਤੇ ਲੋਕੀ ਬਾਹਰ ਉਂਝ ਵੀ ਪੜ੍ਹੇ ਲਿਖੇ ਨੌਜਵਾਨ ਕਰ ਰਹੇ ਜੀ, ਉਹ ਜਾਂਦੇ ਨਹੀਂ ਬਾਹਰ, ਉਹ ਸਟਾਲ ਫੀਡਿੰਗ ਤੇ ਸਾਰਾ ਕੰਮ ਕਰ ਰਹੇ।
ਹੂੰ
ਪੰਜਾਬ ਦੇ ਵਿੱਚ ਹੀ ਆਪਣੇ ਫਾਰਮ ਬਣਾ ਕੇ ਫਾਰਮਾਂ ਦੇ ਉੱਤੇ ਰੱਖ ਕੇ ਉੱਥੇ ਹੀ ਖਾਣਾ ਦਾਣਾ।
ਤੇ ਇਹ ਇਹਨਾਂ ਜਿੱਦਾਂ ਤੁਸੀਂ ਗੱਲ ਕਰਦੇ ਵੀ ਜਦ ਇਹਨੂੰ ਅਹ, ਤੋਰਾ ਫੇਰਾ ਚਾਹੀਦਾ ਵਾ, ਫਿਰ ਇਹਨਾਂ ਤੋਰੇ ਫਿਰ ਇੱਥੇ ਰਹਿ ਜਾਂਦੀਆਂ ਕਿ ਜਾਂ ਕਿਤੇ ਬਾਹਰ ਵੀ ਫਿਰ ਕਦੇ ਰੱਖਿਆ ਕੋਈ ਬਾਹਰ ਬਣਾਈ ਹੋਈ?
ਹਾਂਜੀ। ਨਹੀਂ, ਮੇਰੇ ਕੋਲ ਤੇ ਸਾਹਮਣੇ ਡੇਢ ਕਿੱਲਾ ਜ਼ਮੀਨ ਆ ਜੀ, ਮੈਂ ਉੱਥੇ ਲੈ ਕੇ ਜਾਂਦਾ ਇਹਨਾਂ ਨੂੰ, ਉੱਥੇ ਵੀ ਤੋਰਦੇ ਫਿਰਦੇ ਆ।
ਅੱਛਾ ਜੀ।
ਹਾਂਜੀ। ਤੇ ਉੱਥੇ ਚਲੋ ਅੱਧਾ ਘੰਟਾ ਘੁੰਮ ਫਿਰ ਆਉਂਦੀਆਂ ਤੇ ਉਹਦੇ ਨਾਲ ਉਹਨਾਂ ਨੂੰ ਥੋੜ੍ਹੀ ਚੇਂਜ ਆ ਜਾਂਦੀ ਹੈ। ਪਰ ਜਿਹੜੀ ਇਹ ਬੀਟਲ ਹੈ, ਇਹਨੂੰ ਬਾਹਰ ਲੈ ਕੇ ਜਾ ਸਕਦਾ। ਜਿਹੜੀ ਬਰਬਰੀ ਆ ਨਾ ਜੀ, ਮੇਰੇ ਕੋਲ ਛੋਟੀਆਂ ਗੋਟਸ ਆ, ਇਹਨਾਂ ਨੂੰ ਤੁਸੀਂ ਨਾ ਵੀ ਲੈ ਕੇ ਜਾਓ ਨਾ ਤੇ ਇਹ ਘਰੇ ਵੀ ਰੱਖੀਆਂ ਜਾ ਸਕਦੀਆਂ। ਇਹ ਇੱਕ ਇੱਦਾਂ ਦੀ ਬਰੀਡ ਆ, ਤੁਸੀਂ ਕੋਈ ਵੀ ਜਿਵੇਂ ਲੇਡੀਜ਼ ਆ, ਯੰਗਸਟਰ ਆ ਬੱਚੇ, ਉਹ ਵੀ ਪਾਲ ਸਕਦੇ ਘਰਾਂ 'ਚ, ਕੋਈ ਇਸ਼ੂ ਨਹੀਂ। ਉਹਨੂੰ ਬੜੇ ਆਰਾਮ ਨਾਲ ਜਿੱਦਾਂ ਘਰ ਦੇ ਵਿੱਚ ਤੁਸੀਂ ਬੰਨ੍ਹ ਕੇ ਵੀ ਪਾਲ ਸਕਦੇ ਤੇ ਚੰਗਾ ਫਾਇਦਾ ਹੁੰਦਾ ਜੀ।
ਇਹ ਇਹਨਾਂ 'ਚ ਅੰਤਰ ਕੀ ਆ? ਸਿਰਫ ਇਹ ਮਿਲਕ ਲੈਣ ਵਾਸਤੇ ਆ ਜਾਂ ਇਹਨਾਂ ਦੀ ਵਾਸਤੇ ਸਿਰਫ ਮੀਟ ਵਾਸਤੇ ਆ ਜਾਂ ਕਿਸ ਤਰ੍ਹਾਂ, ਮਤਲਬ ਜਿਹੜੀ ਤੁਸੀਂ ਰੱਖੀਆਂ ਵਾ?
ਜਿਹੜੀ ਵੱਡੀ ਬੀਟਲ ਹੈ ਨਾ ਜੀ, ਇਹ ਤੇ ਅੱਜ ਕੱਲ੍ਹ ਪੰਜਾਬ 'ਚ ਬਹੁਤ ਘੱਟ ਗਈਆਂ ਜੀ। ਘੱਟ ਹੋਣ ਕਰਕੇ ਇਹਨਾਂ ਦਾ ਜਿਹੜਾ ਮੇਨ ਕੰਮ ਹੈ ਵੀ ਅਸੀਂ ਬਰੀਡਿੰਗ ਕਰਾ ਰਹੇ ਹਾਂ, ਇਹਨਾਂ ਦੇ ਬੱਚੇ ਵੇਚਦੇ ਹਾਂ ਅੱਗੇ ਜੀ। ਹਾਂਜੀ। ਮੇਰੇ ਕੋਲ ਮਦਰ ਗੋਟਸ ਆ ਤੇ ਉਹਨਾਂ ਨੂੰ ਬਰੀਡਿੰਗ ਕਰਾ ਕੇ ਫਿਰ ਉਹਨਾਂ ਨੂੰ ਬੱਚੇ ਲੈਣ ਵਾਲੇ ਇੱਥੇ ਤੁਰੇ ਹੀ ਆਉਂਦੇ ਆ ਜੀ ਬੰਦੇ। ਤੇ ਸੇਮ ਥਿੰਗ ਮੈਂ ਕੀਤਾ ਉਹਦੇ ਨਾਲ, ਬਰਬਰੀ ਨਾਲ, ਉਹ ਵੀ ਉਹਨਾਂ ਦੇ ਬੱਚੇ ਵੀ ਅਸੀਂ ਵੇਚਦੇ ਹਾਂ ਜੀ। ਮੀਟ ਪਰਪਸ ਲਈ ਕੋਈ ਕੰਮ ਨਹੀਂ ਕਰਦੇ। ਪਰ ਇੰਡੀਆ ਦੇ ਵਿੱਚ ਇੰਨੀ ਸ਼ਾਰਟੇਜ ਆ ਇਸ ਗੱਲ ਦੀ, ਜੇ ਤੁਸੀਂ ਸਰਚ ਕਰੋਗੇ ਨਾ ਤੇ ਆਉਣ ਵਾਲੇ ਟਾਈਮ 'ਚ ਸ਼ਾਇਦ ਹੋ ਸਕਦਾ ਵੀ ਹੋਰ ਵੀ ਡਿਮਾਂਡ ਵੱਧ ਜਾਵੇ। ਅਕੋਰਡਿੰਗ ਟੂ ਪੋਪੂਲੇਸ਼ਨ ਐਨੀਮਲਸ ਇਹ ਘੱਟ ਆ,
ਤੇ ਇਹ ਇਹਦੇ ਸਰਕਾਰ ਨੇ ਵੀ ਕੋਈ ਪਾਲਿਸੀ, ਕੋਈ ਸਕੀਮ ਚਲਾਈ ਹੈ ਜਿਹਦੇ ਵਿੱਚ ਜੇ ਅਗਰ ਕਿਸੇ ਫਾਰਮ ਖੋਲ੍ਹਣਾ ਹੋਵੇ, Goat Farm ਖੋਲ੍ਹਣਾ ਹੋਵੇ, ਤਾਂ ਸਰਕਾਰ ਵੱਲੋਂ ਕੋਈ ਹੈਗੀ ਸਹੂਲਤ ਕੋਈ?
ਹਾਂਜੀ, ਇਹ ਨਾ ਮੋਸਟਲੀ ਜਾਣਕਾਰ ਹੈਗੇ ਬੰਦੇ ਜੀ, ਪਰ ਇਹ ਪੰਜਾਬ ਗਵਰਨਮੈਂਟ ਨਹੀਂ, ਸੈਂਟਰ ਗਵਰਨਮੈਂਟ ਵੱਲੋਂ ਸਕੀਮ ਆਈ ਐਨ ਐਲ ਐਮ। ਇਹ ਐਨ ਐਲ ਐਮ ਦੀ ਸਕੀਮ ਦੇ ਤਹਿਤ ਉਹਨਾਂ ਨੇ ਲੋਨ ਦੇਣੇ ਸ਼ੁਰੂ ਕੀਤੇ ਆ ਤੇ ਲੋਨ ਦੇ ਵਿੱਚ ਪੰਜਾਹ ਪਰਸੈਂਟ ਸਬਸਿਡੀ ਹੈ ਜੀ। ਦਸ ਲੱਖ ਵੀ ਲੈ ਸਕਦੇ, ਵੀਹ ਲੱਖ ਵੀ, ਪੰਜਾਹ ਲੱਖ ਵੀ, ਕਰੋੜ ਤੱਕ ਲੋਨ ਦੀ ਸੈਂਕਸ਼ਨ ਮਿਲ ਜਾਂਦੀ ਹੈ ਜੀ, ਇੱਕ ਕਰੋੜ ਤੱਕ। ਪਰ ਐਨੀਮਲਸ ਵਧਾਉਣੇ ਪੈਣਗੇ, ਜਿੱਦਾਂ ਪੰਜ ਸੌ ਐਨੀਮਲ ਚਾਹੀਦਾ ਉਹਦੇ ਲਈ ਜੇ ਕਰੋੜ ਰੁਪਏ ਦਾ ਲੋਨ ਲੈਣਾ।
ਹੂੰ ਹੂੰ
ਬਾਕੀ ਡਿਪੈਂਡ ਹੈ ਤੁਸੀਂ ਕਿੱਦਾਂ ਦਾ ਕੰਮ ਕਰਨਾ ਚਾਹੁੰਦੇ, ਮਤਲਬ ਫੈਸਿਲਿਟੀ ਤੁਸੀਂ ਕਹਿ ਸਕਦੇ ਫੁੱਲ ਗਵਰਨਮੈਂਟ ਹੈਲਪ ਕਰ ਰਹੀ ਹੈ ਇਸ ਕੰਮ ਲਈ। ਹਾਂਜੀ।
ਹੂੰ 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 ਅ- ਅਗਰ ਕਿਸੇ ਛੋਟੇ ਲੈਵਲ ਤੇ ਕੰਮ ਸ਼ੁਰੂ ਕਰਨਾ ਹੋਵੇ, ਛੋ- ਤੇ ਉਹਨੂੰ ਫਿਰ ਕਿੰਨੀ ਕੁ ਮਤਲਬ ਜਿਹੜੀ ਲੋਨ ਦੀ ਅਪਰੂਵਲ ਹੋਣੀ ਚਾਹੀਦੀ ਆ ਜਾਂ ਉਹਨੂੰ ਕਿੰਨੀ ਕੁ ਫਾਰਮ ਦਾ ਜਗ੍ਹਾ ਚਾਹੀਦੀ ਹੈ?
ਹਾਂ, ਜਿਹੜਾ ਛੋਟਾ ਕੰਮ ਕਰੂਗਾ ਨਾ ਜੀ, ਇਹ ਓਨੈਸਟ ਓਪੀਨੀਅਨ ਦਊਂਗਾ ਜੀ ਮੈਂ, ਕਈ ਲੋਨ ਦੇ ਚੱਕਰ 'ਚ ਫਸ ਜਾਂਦੇ ਆ।
ਹੂੰ ਹੂੰ
ਛੋਟੇ ਕੰਮ ਲਈ ਲੋਨ ਨਹੀਂ ਲੈਣਾ ਚਾਹੀਦਾ, ਕਿਉਂਕਿ ਉਹਦੀ ਕਿਸ਼ਤ ਕਿੱਥੋਂ ਦੇਣੀ ਹੈ ਜੀ? ਕਿਉਂਕਿ ਇਹ ਕੰਮ ਮਹੀਨੇ ਵਾਲਾ, ਹਫ਼ਤੇ ਵਾਲਾ ਨਹੀਂ ਹੈਗਾ।
ਹੂੰ ਹੂੰ
ਇੰਨੇ ਆ ਤੁਹਾਨੂੰ ਛੇ ਮਹੀਨਿਆਂ ਬਾਅਦ ਬੱਚਾ ਦੇਣਾ ਜੀ, ਫਿਰ ਹੀ ਬੱਚਾ ਵੇਚੋਗੇ।
ਹੂੰ ਹੂੰ ਹੂੰ
ਇਸ ਲਈ ਲੋਨ ਦੇ ਚੱਕਰ 'ਚ ਕੋਈ ਵੀ ਮੇਰੇ ਤੇ ਇਹ ਓਪੀਨੀਅਨ ਛੋਟਾ ਬੰਦਾ ਨਹੀਂ ਪੈਣਾ ਚਾਹੀਦਾ, ਕਿਉਂਕਿ ਕਮਰਸ਼ੀਅਲ ਲੈਵਲ ਤੇ ਕਰਨਾ, ਫਿਰ ਤੁਸੀਂ ਲੋਨ ਦੇ ਚੱਕਰ 'ਚ ਪੈ ਜਾਓ, ਕੋਈ ਗੱਲ ਨਹੀਂ। ਤੇ ਜੇ ਤੁਹਾਡੇ ਕੋਲ ਲੋਨ ਦੀ ਕਿਸ਼ਤ ਨਾ ਦਿੱਤੀ ਗਈ ਤੇ ਤੁਸੀਂ ਫੇਲ ਹੋ ਜਾਓਗੇ।
ਹੂੰ।
ਪਰ ਇਹਨੂੰ ਕਰੋ ਜ਼ਰੂਰ, ਪਹਿਲਾਂ ਦੋ ਚਾਰ ਗੋਟਸ ਲੈ ਕੇ ਸ਼ੁਰੂ ਕਰੋ ਤੇ ਕੰਮ ਬਹੁਤ ਚੰਗਾ ਹੈ, ਫਾਇਦੇ ਵਾਲਾ ਕੰਮ ਹੈ ਜੀ।
ਜਿਸ ਤਰ੍ਹਾਂ ਸਾਡੇ ਜਿਹੜੇ ਬੱਚੇ, ਨੌਜਵਾਨ ਪੀੜ੍ਹੀ ਆ, ਕੋਈ ਪੰਜੀ ਲੱਖ ਲਾਉਂਦੀ, ਕੋਈ ਤੀਹ ਲੱਖ ਲਾਈ ਜਾਂਦੀ, ਕੋਈ ਪੰਤਾਲੀ ਲੱਖ ਲਾ ਕੇ ਜਾਣੋ ਬਾਹਰ ਜਾਣਾ ਹੀ ਜਾਣਾ ਜਾਣਾ, ਉਹਨਾਂ ਵਾਸਤੇ ਕੀ ਮਤਲਬ ਹੈਗੀ ਕੋਈ ਪ੍ਰਪੋਜ਼ਲ ਹੈਗੀ ਆ ਵੀ ਮਤਲਬ ਜੇ ਆਪਾਂ ਪੈਸੇ ਨਹੀਂ ਲਾਉਣੇ ਤਾਂ ਆਪਾਂ ਇੱਥੇ ਆ ਕੇ ਪੈਸੇ ਲਗਾ ਕੇ ਤੇ ਆਪਾਂ ਕੰਮ ਕਰੀਏ ਤੇ ਜਿੰਨੀ ਕੁ ਕਮਾਈ ਆਪਾਂ ਉੱਥੇ ਕਰਦੇ ਆ, ਉਨੀ ਕਮਾਈ ਇੱਥੇ ਕਰ ਸਕਦੇ ਆ?
ਹਾਂਜੀ ਜੀ ਜੀ। ਇੱਥੇ ਜੀ ਵੇਖੋ, ਪੰਜਾਬ ਦੇ ਵਿੱਚ ਕੰਮ ਦੀ ਘਾਟ ਨਹੀਂ ਹੈਗੀ।
ਅੱਛਾ।
ਜਦੋਂ ਅਸੀਂ ਫੋਰਨ ਤੋਂ ਆਉਂਦੇ ਹਾਂ ਨਾ, ਸਾਨੂੰ ਇੱਥੇ ਜਿੱਦਾਂ ਅਸੀਂ ਫੋਰਨ ਤੋਂ ਆਉਂਦੇ ਹਾਂ, ਸਾਨੂੰ ਹਰ ਪਤਾ ਲੱਗ ਰਿਹਾ ਹੁੰਦਾ ਵਾ ਵੀ ਕਿਹੜੀ ਚੀਜ਼ ਨੈਗੇਟਿਵ ਹੈ, ਕਿਹੜੀ ਪੋਜ਼ੀਟਿਵ ਹੈ, ਕਿਉਂਕਿ ਅਸੀਂ ਬਾਹਰੋਂ ਆ ਕੇ ਦੇਖਦੇ ਹਾਂ। ਇੱਥੇ ਤੇ ਲੇਬਰ ਨਹੀਂ ਲੱਭ ਰਹੀ ਜੀ। ਬਾਹਰਲੀਆਂ ਸਟੇਟਾਂ ਦੇ ਬੰਦੇ ਆਣ ਕੇ ਰੇਹੜੀਆਂ ਲਾ ਕੇ ਕੋਠੀਆਂ ਪਾਈ ਜਾਂਦੇ ਆ, ਜਿਹੜੀਆਂ ਮੈਂ ਅੱਖਾਂ ਵੇਖਿਆ, ਕਿਸੇ ਨੇ ਤੀਹ ਲੱਖ ਦੀ ਕੋਠੀ, ਪੰਜਾਹ ਲੱਖ ਦੀ, ਉਹਨਾਂ ਨੂੰ ਕੰਮ ਕਿੱਥੋਂ ਲੱਭ ਗਿਆ ਜੀ?
ਹੂੰ
ਤੇ ਸਾਡੇ ਬੰਦਿਆਂ ਨੂੰ ਪੁੱਛ ਲਓ ਤੇ ਕੰਮ ਹੀ ਨਹੀਂ ਹੈਗਾ। ਪਰ ਜਦੋਂ ਇਹ ਬਾਹਰਲੇ ਮੁਲਕ 'ਚ ਜਾਂਦੇ ਆ ਪੈਸੇ ਲਾ ਕੇ, ਉੱਥੇ ਇਹ ਉਹ ਲੇਬਰ ਕਰਦੇ ਆ ਜਿਹੜੀ ਦੱਸਣ ਲੱਗਿਆਂ ਵੀ ਸ਼ਰਮ ਆਉਂਦੀ ਆ।
ਹੂੰ ਯਾਨੀ ਕਿ ਅਗਰ ਜੇ ਪੰਜਾਬ ਦੀ ਮਿੱਟੀ ਨਾਲ ਜੁੜੇ ਹੋ ਤੇ ਤੁਸੀਂ ਪੰਜਾਬ ਵਿੱਚ ਆਪਣਾ ਵਪਾਰ ਜਾਂ ਕਾਰੋਬਾਰ, ਪਹਿਲਾਂ ਵੀ ਪੰਜਾਬ 'ਚ ਕਾਰੋਬਾਰ ਚੱਲਦੇ ਸੀ, ਪਹਿਲਾਂ ਬਾਹਰ ਦੀ ਧੋੜ ਹੋੜ ਤੇ ਹੈ ਨਹੀਂ ਸੀ।
ਜਿ ਹਾਂਜੀ।
ਹੁਣ ਕਿਉਂ ਬੱਚੇ ਸਾਰੇ ਜਿਹੜੇ ਬਾਹਰ ਹੀ ਭੇਜਦੇ? ਕੀ ਉਹ ਜਿਹੜੇ ਜਦੋਂ ਐਨ ਆਰ ਆਈ ਦੀਆਂ ਕੋਠੀਆਂ ਵੇਂਹਦੇ ਆ, ਕਾਰਾਂ ਵੇਂਹਦੇ ਆ, ਕੀ ਸਿਰਫ ਉਹ ਇਹਨਾਂ ਦੀ ਮੈਂਟਲੀ ਜਿਹੜਾ ਪੋਜ਼ੀਟਿਵ ਹੋ ਜਾਂਦੇ ਆ ਕਿ ਜਾਂ ਵਾਕਈ ਖਿੱਚ ਹੈਗੀ ਇਹੋ ਜਿਹੀ ਚੀਜ਼ ਦੀ?
ਨਹੀਂ, ਇਹ ਨਾ ਜਿਹੜੀ ਚਕਾ ਚੌਂਦ ਵਾਲੀ ਲਾਈਫ ਹੈ ਨਾ, ਜਿਹਨੂੰ ਕਹਿੰਦੇ ਫਲੈਸ਼ੀ ਲਾਈਫ, ਇਹ ਇਹਨਾਂ ਨੂੰ ਲੱਗਦਾ ਵੀ ਸ਼ਾਇਦ ਅਸੀਂ ਉੱਥੇ ਜਾਵਾਂਗੇ ਨਾ, ਜਹਾਜ਼ ਤੋਂ ਉਤਰਦਿਆਂ ਹੀ ਮਰਸੀਡੀਜ਼ ਕਾਰਾਂ 'ਚ ਘੁੰਮਾਂਗੇ, ਵੱਡੀਆਂ ਕੋਠੀਆਂ 'ਚ ਘੁੰਮਾਂਗੇ।
ਹੂੰ ਹਾਂ ਹਾਂ
ਇਹ ਉਹਨਾਂ ਬੰਦਿਆਂ ਨੇ ਦੇ ਧਿਆਨ ਕਰ ਲੈਂਦੇ ਜਿਹੜੇ ਵੀਹ ਵੀਹ ਸਾਲ ਹੋ ਗਏ ਪੱਕੇ, ਜਦੋਂ ਕਿ ਬਹੁਤ ਹੀ ਔਖਾ ਕੰਮ ਹੈ। ਪਿਛਲੇ ਸਾਲਾਂ 'ਚ ਆਪਾਂ ਸੁਣ ਰਹੇ ਹਾਂ ਜੀ, ਹਰ ਮਹੀਨੇ ਹਰ ਦਿਨ ਕੋਈ ਨਾ ਕੋਈ ਲਾਸ਼ ਆ ਰਹੀ ਹੈ ਉਦੋਂ ਬਾਹਰੋਂ ਬੱਚਿਆਂ ਦੀ, ਕਿਉਂਕਿ ਛੋਟੇ ਬੱਚਿਆਂ ਨੂੰ ਅਸੀਂ ਘੱਲ ਦਿੰਦੇ ਹਾਂ, ਉਹ ਤੇ ਵਿਚਾਰੇ ਮਾਂ ਪਿਓ ਨੂੰ ਪੁੱਛ ਕੇ ਕਹਿੰਦੇ ਆ ਵੀ ਕੀ ਕਰੀਏ।
ਕੀ ਕਰੀਏ।
ਤੁਸੀਂ ਉਹਨਾਂ ਨੂੰ ਉੱਥੇ ਭੇਜ ਦਿੰਦੇ ਜੇ ਜਿੱਥੇ ਮਾਈਨਸ ਪੰਜੀ ਤੀਹ ਟੈਂਪਰੇਚਰ ਹੈ।
ਹੂੰ
ਨਾ ਉਹਨਾਂ ਕੋਲ ਕਾਰ ਤੇ ਨਾ ਉਹਨਾਂ ਕੋਲ ਕੱਪੜੇ।
ਹੂੰ
ਮੌਤ ਤੇ ਹੋਊਗੀ ਫਿਰ ਜੀ।
ਹੂੰ
ਇਹਦੇ ਫੌਜੀ ਵੀ ਜਿਹੜੇ ਆ, ਕਿੰਨਾ ਬੰਦੋਬਸਤ ਕਰਕੇ ਰਹਿੰਦੇ ਬਰਫਾਂ 'ਚ।
ਬਿਲਕੁਲ।
ਤੇ ਸਾਡੇ ਬੱਚਿਆਂ ਕੋਲ ਉੱਥੇ, ਜਿੱਦਾਂ ਮੈਂ ਦੇਖ ਲੈਂਦਾ ਕਈ ਵਾਰੀ ਕੈਨੇਡਾ 'ਚ ਮੈਂ ਕਈ ਵਾਰੀ ਗਿਆ, ਵੇਖਿਆ, ਬੱਚਿਆਂ ਕੋਲ ਕੱਪੜੇ ਵੀ ਨਹੀਂ ਪੂਰੇ ਹੈਗੇ ਜੀ, ਜਿਹੜੇ ਨਵੇਂ ਜਾਂਦੇ ਆ, ਪੁਰਾਣਿਆਂ ਤੇ ਲੈ ਲੈਂਦੇ ਆ।
ਹੂੰ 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 ਹੂੰ
ਇਸ ਲਈ ਤਾਂ ਕਰਕੇ ਨਾ ਮੈਂ ਕਹਿੰਦਾ ਆ ਵੀ ਪੰਜਾਬ ਦੇ ਵਿੱਚ ਰਹਿ ਕੇ ਵੀ ਆਪਾਂ ਕੰਮ ਕਰ ਸਕਦੇ ਆ ਤੇ ਉਹ ਮੌਕੇ ਬਹੁਤ ਆ, ਉਹਨੂੰ ਮੌਕਿਆਂ ਨੂੰ ਅਸੀਂ ਫੜਦੇ ਨਹੀਂ ਆ, ਹਨਾ।
ਹੂੰ ਹੂੰ ਯਾਨੀ ਕਿ ਕਹਦੇ ਫਿਰ ਚਕਾਚੌਂਧ ਜਿਹੜੀ ਉਹ ਬਾਹਰ ਰਹੀ ਜਾਂਦੀ ਹੈ।
ਹਾਂ, ਜਿਹੜਾ ਮੋਬਾਈਲ ਫੋਨ ਹੈ ਨਾ ਜੀ, ਇਹ ਮੋਬਾਈਲ ਫੋਨ ਨੇ ਪੰਜਾਬ ਤੇ ਕੀ ਸਾਰੇ ਬੱਚਿਆਂ ਦਾ ਨੁਕਸਾਨ ਕੀਤਾ ਹੈ ਜੀ, ਕਿਉਂਕਿ ਉਹਦੇ 'ਚ ਹਰ ਚੀਜ਼ ਨਵੀਂ, ਜਿਹੜਾ ਤੁਹਾਨੂੰ ਸੀਨ ਵਿਖਾਇਆ ਜਾਂਦਾ ਟੀਵੀ ਤੇ ਜਾਂ ਮੋਬਾਈਲ ਤੇ, ਉਹ ਸਪੈਸ਼ਲ ਬਣਾ ਕੇ ਵਿਖਾਇਆ ਜਾਂਦਾ, ਪਰ ਉਹਦੇ ਪਿੱਛੇ ਜੋ ਨੁਕਸਾਨ ਹੈ ਉਹ ਤਾਂ ਵਿਖਾਉਂਦੇ ਨਹੀਂ।
ਹੂੰ
ਇਸ ਲਈ ਬੱਚੇ ਆਪਣੇ ਧੋਖਾ ਖਾ ਰਹੇ ਆ। ਹੁਣ ਦੱਸੋ, ਜਿਹਦਾ ਇੱਥੇ ਤੀਹ ਚਾਲੀ ਪੰਜਾਹ ਸੌ ਕਿੱਲਾ ਪੈਲੀ ਆ, ਉਹ ਜਦੋਂ ਇੱਥੋਂ ਛੱਡ ਕੇ ਜਾਊਗਾ ਤੇ ਅੱਗੇ ਜਾਂਦਿਆਂ ਨੂੰ ਉਹਦੇ ਲਈ ਕੋਈ ਕੁਰਸੀ ਨਹੀਂ ਹੈਗੀ, ਉਹਨੂੰ ਜਾ ਕੇ ਲੇਬਰ ਕਰਨੀ ਪਊਗੀ।
ਹੂੰ ਹੂੰ
ਮੈਂ ਉਹ ਬੱਚੇ ਵੇਖੇ ਆ ਜਿਹੜੇ ਇੱਥੇ, ਜਿੱਦਾਂ ਉਹਨਾਂ ਨੂੰ ਵੇਖ ਕੇ ਵੀ ਮੈਨੂੰ ਕਈ ਵਾਰੀ ਦੁੱਖ ਹੁੰਦਾ ਵੀ ਮੈਨੂੰ ਲੱਗਦਾ ਹੋ ਸਕਦਾ ਇੱਥੇ ਫੋਰਚੂਨਰਾਂ 'ਚ ਘੁੰਮਦੇ ਹੋਣ ਤੇ ਉੱਥੇ ਟੋਇਲਟਾਂ ਸਾਫ਼ ਕਰਨ ਦੇ ਹੁੰਦੇ।
ਹੂੰ
ਮੈਂ ਖੁਦ ਅੱਖੀਂ ਵੇਖਿਆ।
ਮਜਬੂਰੀ ਯਾਨੀ ਕਿ ਕਹਿਣਾ ਮੈਂ।
ਮਜ ਉਹ ਜਨਾਬ ਜੀ, ਉੱਥੇ ਜੇ ਤੁਸੀਂ ਕੰਮ ਨਾ ਕਰੋਗੇ ਤੇ ਕਿਰਾਇਆ ਕਿੱਥੋਂ ਦੇਣਾ?
ਹੂੰ
ਤੁਸੀਂ ਕਿਤੇ ਕਿਸੇ ਨੂੰ ਇੱਥੋਂ ਫੋਨ ਕਰਕੇ ਪੁੱਛੋ, ਜਿਹੜੇ ਸਟੂਡੈਂਟਸ ਗਏ, ਉਹ ਵੀ ਪਰੇਸ਼ਾਨੀ ਇੰਨੀ ਆ ਵੀ ਉਹਨਾਂ ਨੂੰ ਕਿਰਾਇਆ ਦੇਣਾ, ਖਾਣਾ ਪੀਣਾ ਇੰਨਾ ਮਹਿੰਗਾ ਆ, ਉਹਦੇ 'ਚ ਹੀ ਉਹਨਾਂ ਦਾ ਟਾਈਮ ਖਤਮ ਹੋ ਰਿਹਾ। ਤੇ ਜਦੋਂ ਉਹਦੇ ਚੱਕਰ 'ਚ ਘੁੰਮਦੇ ਘੁੰਮਦੇ ਮਗਰ ਫੀਸਾਂ ਆ ਜਾਂਦੀਆਂ ਯੂਨੀਵਰਸਿਟੀ ਦੀਆਂ, ਉਹ ਫਿਰ ਉਹ ਕਿੱਥੋਂ ਲਿਆਉਣੀਆਂ ਜੀ ਫੀਸਾਂ? ਉਹ ਫਿਰ ਮਾਂ ਪਿਓ ਨੂੰ ਪਿੱਛੇ ਕੋਈ ਜ਼ਮੀਨ ਜਾਇਦਾਦ ਵੇਚਣੀ ਪੈਂਦੀ। ਇੱਦਾਂ ਹੋ ਰਿਹਾ, ਆਮ ਹੀ ਹੋ ਰਿਹਾ। ਬਾਕੀ ਮੈਂ ਤਾਂ ਇਹੋ ਕਹੂੰਗਾ ਜੀ, ਇੱਥੇ ਇੰਨੀ ਓਪਰਚੁਨਿਟੀ ਹੈ ਪੰਜਾਬ ਦੇ ਵਿੱਚ, ਉਹਨੂੰ ਜੇ ਹੋਲਡ ਕੀਤਾ ਜਾਵੇ ਚੰਗੀ ਤਰ੍ਹਾਂ ਤੇ ਫਿਰ ਸਾਰਾ ਕੁਝ ਠੀਕ ਹੋ ਸਕਦਾ। ਮੈਂ ਵੀ ਆਣ ਕੇ ਵੇਖੋ, ਮੈਂ ਵੀ ਕੰਮ ਕੀਤਾ ਹੀ ਆ ਜੀ, ਤੁਹਾਡੇ ਸਾਹਮਣੇ ਆ।
ਹੂੰ ਹੂੰ ਹੂੰ
ਮੈਂ ਇੱਥੇ ਪੈਸੇ ਲਾਏ ਆ ਤੇ ਕਰਨ ਨੂੰ ਕੁਝ ਵੀ ਕਰ ਸਕਦੇ ਆ ਜੇ ਕਰਨ ਦੀ ਚਾਹ ਹੋਵੇ, ਨਹੀਂ ਤੇ ਆਪਾਂ ਬਹੁਤ ਨੁਕਸਾਨ ਝੱਲਾਂਗੇ ਆਉਣ ਵਾਲੇ ਟਾਈਮ 'ਚ।
ਯਾਨੀ ਕਿ ਕਹਿ ਸਕਦੇ ਹਾਂ ਵੀ ਸਰਕਾਰਾਂ ਓਪਰਚੁਨਿਟੀ ਦੇਣ ਨੂੰ ਤਿਆਰ ਹੈਗੀਆਂ ਵਾ, ਲੇਕਿਨ ਸਾਡੇ ਜਿਹੜੇ ਬੱਚੇ ਆ ਉਹ ਜਿਹੜੀ ਓਪਰਚੁਨਿਟੀ ਲੈਣ ਨੂੰ ਤਿਆਰ ਨਹੀਂ ਹੈਗੇ।
ਹਾਂ, ਨਹੀਂ ਮੰਨਦੇ ਨਹੀਂ ਜੀ। ਇਹ ਨਵੀਂ ਜਨਰੇਸ਼ਨ, ਜਿੱਦਾਂ ਮੈਂ ਹੁਣ ਪੰਜਾਹ ਈਅਰ ਦਾ ਹੋ ਚੱਲਿਆ, ਜੋ ਮੈਂ ਵੇਖਿਆ ਜੀ, ਇਹਨਾਂ ਨੂੰ ਤੁਸੀਂ ਸਮਝਾ ਨਹੀਂ ਸਕਦੇ, ਕਿਉਂਕਿ ਇਹ ਇੰਟੈਲੀਜੈਂਟ ਹੈ ਬਹੁਤ। ਇਹਨਾਂ ਨੂੰ ਲੱਗਦਾ ਵੀ ਅਸੀਂ ਸਪੀਡ ਨਾਲ ਅਮੀਰ ਹੋ ਜਾਂਗੇ, ਪਰ ਜਿਹੜੇ ਪੁਰਾਣੇ ਤੁਸੀਂ ਐਕਸਪੀਰੀਅੰਸ ਵੇਖੋ, ਸਪੀਡ ਨਾਲ ਅਮੀਰ ਕੋਈ ਨਹੀਂ ਹੋ ਸਕਦਾ, ਨਾ ਜ਼ੋਰ ਲਾਇਆ ਹੋ ਸਕਦਾ। ਇਹ ਤੇ ਮਿਹਨਤ ਨਾਲ ਮਿਹਨਤ ਨਾਲ ਹੀ ਹੋਊਗਾ ਜੀ ਸਾਰਾ ਕੁਛ। ਟਾਈਮ ਲੱਗਦਾ ਹਰ ਚੀਜ਼ ਨੂੰ।
ਉਹਨਾਂ ਫਿਰ ਜਿਹੜੇ ਜਿਹੜੇ ਸਾਡੇ ਵਿਦਿਆਰਥੀ ਆ ਜਾਂ ਸਾਡੇ ਜਿਹੜੇ ਬੱਚੇ ਜਿਹੜੇ ਪੰਜਾਬ ਛੱਡ ਕੇ ਬਾਹਰ ਜਾ ਰਹੇ ਆ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹ ਕਹੂੰਗਾ ਜੀ, ਵਿਦੇਸ਼, ਇਹ ਨਹੀਂ ਕਹਿੰਦਾ ਵੀ ਮੈਂ ਵਿਦੇਸ਼ ਮਾੜਾ ਜੀ, ਮੈਂ ਖੁਦ ਉੱਥੇ ਰਹਿੰਦਾ ਜੀ, ਪਰ ਉਹ ਉਹ ਚੀਜ਼ ਨੂੰ ਹਾਸਲ ਕਰਨ ਲਈ ਸਾਲਾਂ ਬੱਧੀ ਟਾਈਮ ਲੱਗਦਾ ਜੀ।
ਹੂੰ
ਉੱਥੇ ਇੱਕ ਘਰ ਮੰਨ ਲਓ, ਮੈਂ ਕਹਿੰਦਾ ਜੀ ਇੱਕ ਲੱਖ ਡਾਲਰ ਦਾ, ਮੰਨ ਲਓ ਇੱਕ ਲੱਖ ਡਾਲਰ ਦਾ ਘਰ ਆ, ਉਹ ਇੱਕ ਲੱਖ ਡਾਲਰ ਨੂੰ ਪੇ ਕਰਨ ਲਈ ਤੁਹਾਨੂੰ ਤਿੰਨ ਲੱਖ ਡਾਲਰ ਵਾਪਸ ਗਵਰਨਮੈਂਟ ਨੂੰ ਕਰਨੇ ਪੈਣਗੇ।
ਹੂੰ ਹੂੰ
ਤੇ ਉਹ ਤਿੰਨ ਲੱਖ ਲਈ ਤੁਸੀਂ ਜਦੋਂ ਘਰ ਲੈ ਲਿਆ, ਫਿਰ ਤੁਸੀਂ ਉਸੇ ਚੱਕਰ 'ਚ ਹੀ ਸਾਰੀ ਉਮਰ ਕੱਢੋਗੇ ਤੇ ਬੰਦੇ ਉਹ ਕਿਸ਼ਤਾਂ ਦੇ ਦੇ ਦਿੰਦੇ ਬੁੱਢੇ ਹੋ ਗਏ ਜੀ।
ਜਾਣੀ ਕਿ ਚੱਕਰ ਵੀ ਫਸ ਗਏ ਉੱਥੇ।
ਹਾਂਜੀ, ਉਹਨੂੰ ਮਿੱਠੀ ਜੇਲ੍ਹ ਜਿਹਨੂੰ ਆਪਾਂ ਕਹਿੰਦੇ ਆ ਨਾ, ਕਈ ਵਾਰੀ ਲਫ਼ਜ਼ ਸੁਣਿਆ ਵੀ ਪੰਜਾਬੀ ਮਿੱਠੀ ਜੇਲ੍ਹ 'ਚ ਫਸ ਗਏ ਆ।
ਹੂੰ
ਮੈਂ ਨਹੀਂ, ਹੋਰ ਵੀ ਕਹਿੰਦੇ ਆ।
ਹੂੰ ਹੂੰ
ਵੇਖਣ ਨੂੰ ਫਾਈਵ ਸਟਾਰ ਹੋਟਲ ਆ, ਪਰ ਹੈ ਮੁਸ਼ਕਿਲ ਹੈ।
ਹੂੰ ਹੂੰ ਸਟਰਗਲ ਜ਼ਿਆਦਾ।
ਬਹੁਤ ਸਟਰਗਲ ਹੈ ਜੀ, ਬਹੁਤ ਸਟਰਗਲ ਹੈ।
ਬਹੁਤ ਬਹੁਤ ਧੰਨਵਾਦ ਸਾਨੂੰ ਸਮਾਂ ਦੇਣ ਲਈ।
ਹਾਂਜੀ।
ਤਾਂ ਇਹ ਸਨ ਟਿੰਮੀ ਸਿੰਘ, ਜਿਨ੍ਹਾਂ ਨੇ ਪੰਜਾਬ ਆ ਕੇ, ਆਪਣੇ ਸ਼ਹਿਰ ਆ ਕੇ ਇੱਕ ਗੋਟਸ ਫਾਰਮ ਖੋਲ੍ਹਿਆ ਵਾ ਵਿਰਸਾ ਫਾਰਮ ਦੇ ਨਾਂ ਤੇ। ਜਿਹੜੇ ਜਿਹੜੇ ਬਾਹਰ ਬੱਚੇ ਭੱਜਣ ਦੇ ਆ, ਉਹਨਾਂ ਨੇ ਇੱਕ ਮੋਟੀਵੇਸ਼ਨ ਦਿੰਦੇ ਪਏ ਆ ਵੀ ਅਗਰ ਤੁਹਾਡੇ ਮਨ ਵਿੱਚ ਅਗਰ ਤੁਹਾਨੂੰ ਕੰਮ ਕਰਨ ਦੀ ਹਿੰਮਤ ਹੈਗੀ ਆ ਤਾਂ ਸਾਡੇ ਪੰਜਾਬ ਵਿੱਚ ਹੀ ਬੜਾ ਕੁਛ ਹੈਗਾ ਵਾ। ਲੋਕ ਪੰਜਾਬ ਛੱਡ ਕੇ ਬਾਹਰ ਜਾਂਦੇ ਪਏ ਆ, ਲੇਕਿਨ ਟਿੰਮੀ ਸਿੰਘ ਦੀ ਸੋਚ ਵੀ ਮੈਂ ਪੰਜਾਬ ਆ ਕੇ ਆਪਣੇ ਕੰਮ ਕਰਨਾ, ਆਪਣੇ ਪਿਛੋਕੜ ਨੂੰ ਨਹੀਂ ਭੁੱਲਣਾ। ਤਾਂ ਸਾਡੀ ਅੱਜ ਦੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਜਿਹੜੇ ਸਾਡੇ ਬੱਚੇ ਆ ਉਹਨਾਂ ਤੱਕ ਇਹ ਗੱਲ ਪਹੁੰਚ ਸਕੇ ਵੀ ਅਗਰ ਅਸੀਂ ਜਿਹੜੇ ਪੈਸੇ ਅਸੀਂ ਬਾਹਰ ਲੈ ਕੇ ਜਾ ਰਹੇ ਹਾਂ, ਅਗਰ ਉਹ ਪੈਸਾ ਅਸੀਂ ਇੰਡੀਆ ਵਿੱਚ, ਅਸੀਂ ਪੰਜਾਬ ਵਿੱਚ ਲਗਾਈਏ, ਇੱਕ ਤਾਂ ਅਸੀਂ ਪਰਿਵਾਰ ਦੇ ਵਿੱਚ ਰਵਾਂਗੇ, ਇੱਕ ਅਸੀਂ ਆਪਣੀ ਮਿੱਟੀ ਨਾਲ ਜੁੜੇ ਰਵਾਂਗੇ। ਕੁਲਦੀਪ ਸਿੰਘ ਦੀਪਾ, Rozana Spokesman, Tarntaran.